ਦਿਲ ਦੇ ਰੋਗਾਂ ਲਈ ਅਗਰ ਕੋਈ ਸਭ ਤੋਂ ਉੱਤਮ ਚੀਜ਼ ਕੋਈ ਹੈ ਤਾਂ ਉਹ ਹੈ ਅਰਜੁਨ ਦਾ ਦਰਖਤ। ਇਹ ਦਰਖਤ ਆਪਾਂ ਨੂੰ ਆਮ ਜੀਟੀ ਰੋਡ ਦੇ ਕਿਨਾਰੇ ਮਿਲ ਜਾਂਦਾ ਹੈ ਔਰ ਇਸ ਦੀ ਤੁਸੀਂ ਪਹਿਚਾਣ ਕਰ ਲਓ, ਇਸ ਦੇ ਪੱਤਿਆਂ ਦੀ ਤੁਸੀਂ ਪਹਿਚਾਣ ਕਰ ਲਓ, ਇਹ ਦਰਖਤ ਦੇਖਣ 'ਚ ਕਿਵੇਂ ਲੱਗਦਾ ਉਸ ਦੀ ਤੁਸੀਂ ਪਹਿਚਾਣ ਕਰ ਲਓ। ਹਾਰਟ ਦੇ ਕਈ ਰੋਗਾਂ ਤੇ ਇਹ ਜਿਹੜੀ ਇਸ ਦੇ ਛਾਲ ਦਾ ਯੂਜ਼ ਹੁੰਦਾ। ਅਰਜੁਨ ਦੀ ਛਾਲ ਤੁਸੀਂ ਆਮ ਹੀ ਸੁਣਿਆ ਹੋਵੇਗਾ cholestrol ਲਈ, ਯਾਨੀ ਕਿ ਖੂਨ ਜਿਨ੍ਹਾਂ ਦਾ ਗਾੜਾ ਹੋ ਚੁੱਕਿਆ ਹੈ ਜਾਂ ਫਿਰ ਟ੍ਰਾਈਗਲਿਸਰਾਈਡ ਵੱਧ ਚੁੱਕਿਆ, ਲਿਪਿਡ ਪ੍ਰੋਫਾਈਲ ਖਰਾਬ ਹੋ ਚੁੱਕੀ ਹੈ, ਤਾਂ ਐਦਾਂ ਦੇ ਸਿਚੁਏਸ਼ਨ ਦੇ ਵਿੱਚ ਅਰਜੁਨ ਦੀ ਛਾਲ ਤੇ ਦਾਲਚੀਨੀ ਦਾ ਕਾੜਾ ਬਹੁਤ ਹੀ ਉੱਤਮ ਕੰਮ ਕਰਦਾ ਹੈ ਔਰ ਇਹ ਕਦੇ ਵੀ ਫੇਲ ਹੋਣ ਵਾਲੀ ਚੀਜ਼ ਨਹੀਂ ਹੈਗੀ। ਅੱਜ ਕੱਲ੍ਹ ਜਿਹੋ ਜਿਹਾ ਆਪਣਾ ਖਾਣ ਪਾਨ ਹੋ ਗਿਆ, ਆਪਾਂ ਨੂੰ ਅਰਜੁਨ ਦੀ ਛਾਲ ਦਾ ਪ੍ਰਯੋਗ ਜ਼ਰੂਰ ਕਰਨਾ ਚਾਹੀਦਾ ਅਗਰ ਤੁਸੀਂ Heart Attack to bachna hai ta। ਸੋ ਇਸ ਦੀ ਤੁਸੀਂ ਛਾਲ ਲੈਣੀ ਹੈ ਔਰ ਇਸ ਨੂੰ ਤੁਸੀਂ ਇਸ ਦਾ ਕਾੜਾ ਤਿਆਰ ਕਰਨਾ ਹੈ। ਅਗਰ ਤੁਹਾਡੇ ਕੋਲ ਤਾਜ਼ਾ ਦਰਖਤ ਤੁਹਾਡੇ ਨੇੜੇ ਤੇੜੇ ਹੈਗਾ ਤਾਂ ਤੁਸੀਂ ਸੱਜਾ ਤਾਜ਼ਾ ਇਸ ਨੂੰ ਛਾਲ ਉਤਾਰ ਕੇ ਤਕਰੀਬਨ ਵੀਹ ਪੱਚੀ ਗ੍ਰਾਮ ਉਸ ਦਾ ਕਾੜਾ ਤਿਆਰ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਡੇਢ ਗਲਾਸ ਪਾਣੀ ਲੈ ਲਓ, ਉਹਦੇ ਵਿੱਚ ਛਾਲ ਪਾ ਕੇ ਪਹਿਲਾਂ ਛਾਲ ਨੂੰ ਕੁੱਟ ਲੈਣਾ, ਫਿਰ ਡੇਢ ਗਲਾਸ ਪਾਣੀ ਦੇ ਵਿੱਚ ਪਾ ਕੇ ਇਸ ਨੂੰ ਮੱਠੀ ਮੱਠੀ ਅੱਗ ਤੇ ਉਬਾਲਣਾ। ਜਦੋਂ ਪਾਣੀ ਅੱਧਾ ਗਲਾਸ ਜਿੰਨਾ ਰਹਿ ਜੇ ਤਾਂ ਛਾਣ ਕੇ ਇਹ ਪੀਣਾ। ਇਹ ਸਵੇਰੇ ਸ਼ਾਮ ਤੁਸੀਂ ਦੋ ਟਾਈਮ ਖਾਲੀ ਪੇਟ ਪੀਓ। ਇਸ ਦੇ ਵਿੱਚ ਤੁਸੀਂ ਦਾਲਚੀਨੀ ਪਾ ਸਕਦੇ ਹੋ ਇੱਕ ਟੁਕੜੇ ਜਿੰਨਾ, ਹੋਰ ਵੀ ਬਿਹਤਰ ਰਿਜ਼ਲਟ ਦੇ ਲਈ। ਇਸ ਨੂੰ ਵਰਤਣ ਦੇ ਨਾਲ ਤੁਹਾਡਾ cholestrol ਨਾਰਮਲ ਹੋ ਜਾਊਗਾ, ਬੀਪੀ ਅਗਰ ਤੁਹਾਡਾ ਵੱਧਦਾ ਹੈ ਉਹ ਤੁਹਾਡਾ ਕੰਟਰੋਲ ਦੇ ਵਿੱਚ ਰਹੂਗਾ, ਥੋੜ੍ਹੀਆਂ ਬਹੁਤ ਜੋੜਾਂ ਦੀ ਦਰਦਾਂ ਹੁੰਦੀ ਹੈ ਉੱਥੇ ਵੀ ਇਹ ਕੰਮ ਕਰੂਗਾ ਔਰ ਹੋਰ ਵੀ ਇਸ ਦੇ ਅਣਗਿਣਤ ਬੈਨੀਫਿਟ।